ਵੀਡੀਓ ਸ਼ੂਟ ਹੋ ਰਹੀ ਆ, ਚੈੱਕ ਕਰੋ ਵੀਡੀਓ ਵੀਡੀਓ ਸ਼ੂਟ।
ਹਾਂ, ਬਣਾ ਬਣਾ ਵਲੌਗ ਤਗੜਾ ਬਣਾ ਦੇ, ਬਣਾ ਬਣਾ ਵਲੌਗ।
ਹਾਂ, ਆਓ ਉੱਥੇ ਵੀ ਅਜੇ ਜਾਣਾ ਬਣਾਉਣ, ਆਓ ਪਰੇ।
ਕਿੱਥੇ
ਆ ਲੋ ਜੀ, ਚੈੱਕ ਕਰੋ ਲੋਕੇਸ਼ਨ। ਹਾਂ, ਉਤਰਨ ਦਿਆ ਉਤਰਨ ਦਿਆ ਕਹਣਾ ਇੱਥੇ ਖੜਨਾ, ਇੱਥੇ ਹੌਲੀ ਹੌਲੀ।
ਬੱਗੇ ਤੇ ਆਇਆ ਨੇ, ਵੇਖੋ ਕੀ ਬਣਦਾ ਆ ਦਵਾਲਾ।
ਆ ਵੀ ਰਾਣੇ, ਓਕੇ ਆਣਾ।
ਹਾਂਜੀ, ਓਕੇ ਓਕੇ।
ਐ ਐ ਐ ਜਾਂਦਾ। ਚੈੱਕ ਕਰੋ, ਚੈੱਕ ਕਰੋ, ਕੌਣ ਲੈ ਗਿਆ ਜੀ।
ਹਾਂ ਜਾਣ ਕਰੀਏ ਨਾ ਸ਼ੂਟ ਫਿਰ।
ਓਕੇ ਆ ਗਏ ਪੂਰਾ।
ਹੁਣ ਫੋਟੋਆਂ ਕਿੱਥੇ ਖਿੱਚ ਗਏ?
ਫੋਟੋ ਫੋਟੋ ਆਪਾਂ ਇੱਥੇ ਵੀ ਲਾ ਲੈਣੇ ਮੋਟਰਸਾਈਕਲ।
ਆ ਇੱਧਰ ਸੜਕ ਹੈਗੀ ਨਾ ਲੱਗ ਗਿਆ
ਆ ਸੜਕ ਹੈਗੀ ਲਾਗੇ, ਨਾਲ ਹੀ ਆ ਸੜਕ ਦੇ।
ਬਸ ਫਿਰ ਮਾਂ ਮੋਟਰਸਾਈਕਲ ਫਿਰ ਇੱਧਰ ਆ, ਦੱਸਾਂ ਤੈਨੂੰ ਫੋਟੋਆਂ ਕਿੱਦਾਂ ਖਿੱਚਣੀਆਂ। ਜਾ ਉੱਥੇ ਬਹਿ, ਲੱਤਾਂ ਲਮਕਾ ਕੇ, ਧਿਆਨ ਨਾਲ ਬਈ। ਪਰ ਗਾਇਸ ਸ਼ੂਟ ਬੜਾ ਤਗੜੇ ਲੈਵਲ ਦਾ ਹੋਣ ਲੱਗਾ ਹੈ। ਬਾਕੀ ਜਿਹਨੇ ਜਿਹਨੇ ਰੀਲ ਵੇਖਣੀ ਉਹ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਗੁਰਮੀਤ ਸੰਧੂ ਨੌਂ ਤੇ। ਆਹ ਜਿਹੜਾ ਸਭ ਕੁਝ ਮਟੀਰੀਅਲ ਨਾ ਇੰਸਟਾ ਤੇ ਪੋਸਟ ਕਰਦੇ ਅਸੀਂ। ਆਹ ਦੇਖੋ ਇਸ ਤਰ੍ਹਾਂ ਰਿਸਕ ਲੈਣੇ ਕਾ, ਛਾਲ ਨਾ ਮਾਰੀ ਹੁਣ ਮਾਮਾ, ਉਹ ਤੇ ਨਿਕਲ ਜਾਣਾ ਈ।
ਹਾਂ, ਓਕੇ ਆ।
ਪਾਣੀ ਵੇਖ ਕਿੰਨਾ ਤੇਜ਼ ਆ।
ਪਾਣੀ ਪਾਣੀ ਦਾ ਨਾ ਤੂੰ ਡਰ, ਕੋਈ ਨਹੀਂ। ਚੱਲ ਇੱਥੇ ਬੈਠਾ ਰਹੀਂ ਚੰਗਾ, ਫਿਰ ਮੈਂ ਫੋਟੋ ਖਿੱਚਦਾ ਤੇਰੀ। ਓਏ ਰਾਣਿਆ, ਉਹ ਤੋਂ ਪਿੱਛੋਂ ਨਿਕਲੇ। ਬੈਠਾ ਰਹਿ, ਬੈਠਾ ਰਹਿ ਇੱਥੇ।
ਗੱਡੀ ਪੈਂਚਰ ਹੋ ਗਈ। ਮੰਮੀ ਮੰਮੀ ਤੇਰਾ ਤੇਰਾ ਕੀ ਕਹਿਣਾ ਗੱਡੀ ਬਾਰੇ, ਏਡੀ ਵੱਡੀ ਗੱਡੀ ਬਾਰੇ ਤੇਰਾ ਕੀ ਵਿਚਾਰ ਕੀ ਵੈਸੇ ਹੀ ਅਸਲ 'ਚ?
ਮੈਨੂੰ ਤੇ ਵੱਡੀ ਮੇਰਾ ਕੋਈ ਵਿਚਾਰ ਨਹੀਂ, ਮੈਨੂੰ ਤੇ ਟਰੱਕ ਲੱਗਦਾ ਖਲੋਤਾ।
ਟਰੱਕ ਨਹੀਂ ਹੋਏਗਾ ਤੇ ਝੋਟਾ ਇਹ ਹੀ ਆ ਵੱਡਾ ਵਾ, ਚਕਾਈ ਜਾਂਦੀ ਹੈ ਲਿਫਟ ਕਰ ਹੈ।
ਨਹੀਂ ਨਹੀਂ, ਇਹ ਝੋਟਾ ਟਰੱਕ ਉਹ ਚਾ ਟਰੱਕ ਹੋ ਗਿਆ, ਝੋਟਾ ਹੋ ਗਿਆ, ਇੱਕੋ ਬਰਾਬਰ ਹੀ ਹੁੰਦੇ, ਝੋਟਾ ਟਰੱਕ ਇੱਕੋ ਹੀ ਹੁੰਦੀ ਚੀਜ਼।
ਆਹ ਗਾਇਸ ਨੁਕਸਾਨ ਹੋ ਗਿਆ, ਨਲਕੀ ਟੁੱਟ ਗਈ ਇਹਦੀ ਤੇ
ਐਡੀ ਉੱਚੀ, ਜਿੰਨੀਆਂ ਦੁਕਾਨਾਂ ਉੱਚੀਆਂ ਓਡੀ ਗੱਡੀ ਉੱਚੀ ਹੈ।
ਹੁਣ ਨਲਕੀ ਪਵਾਉਣ ਜਾਣਾ ਪੈਣਾ ਭਿੱਖੀਵਿੰਡ।
ਗੱਡੀ ਜਿਹੜੀ ਨਾ ਘਰ ਵਾਸਤੇ, ਉਹ ਗੱਡੀ ਦੂਜੀ ਸੋਹਣੀ ਲੱਗਦੀ ਘਰ ਵਾਲੀ ਜਿਹੜੀ ਗੱਡੀ, ਜਿਹੜੀ ਵੀ ਆਮ ਗੱਡੀਆਂ ਹੁੰਦੀਆਂ ਵਾਹਵਾ ਬਈ ਕੋਈ ਸਵਿਫਟ, ਹਾਂ ਸਵਿਫਟ ਡਿਜ਼ਾਇਰ, ਸਵਿਫਟ, ਕੋਈ ਹੋਰ ਵੀ ਗੱਡੀਆਂ ਹੁੰਦੀਆਂ ਸੋਹਣੀਆਂ ਘਰ ਦੇ ਆਪਦੀ ਪਰ ਫੈਮਿਲੀ ਵਾਸਤੇ।
ਕਿਹੜੀ? ਸਵਿਫਟ ਜਿਸ ਤਰ੍ਹਾਂ ਚੱਲ ਆਪਾਂ ਉਹ ਲਵਾਂਗੇ ਫਿਰ।
ਇਹ ਤੇ ਇਹ ਤੇ ਟਰੱਕ ਆ ਤੇ ਇਹ ਤੇ ਐਵੇਂ ਹੀ।
ਇਹ ਤੇ ਫਿਰ ਵੱਡੀਆਂ ਗੱਲਾਂ ਨਾ। ਕੋਈ ਨਹੀਂ, ਆਪਾਂ ਸਵਿਫਟ ਲਵਾਂਗੇ ਜਾਂ ਆਈ ਟਵੰਟੀ ਜਾਂ ਵਰਨਾ ਲਵਾਂਗੇ, ਗੱਡੀਆਂ ਸੋਹਣੀਆਂ ਲੱਗਦੀਆਂ। ਉਹ ਖਾਲਸਾ ਜੀ ਇੱਧਰ ਚੱਲੇ ਵੀਰ ਨੂੰ ਸ੍ਰੀ ANADPUR SAHIB ਹੋਲਾ ਮਹੱਲਾ। ਕਿਆ ਹੀ ਬਾਤਾਂ ਹੈ। ਇਹ ਐਸ ਕਰਾਈ ਵੀ ਟਰੈਕਟਰ ਦੀ ਪੂਰੀ। ਆਹ ਵੀਰ ਦੀ ਆਈਡੀ, ਜਿਹਨੇ ਰੀਲਾਂ ਵੇਖਣੀਆਂ ਤਾਂ ਫੋਲੋ ਕਰ ਲਓ ਇਹਨੂੰ। ਵੇਖੋ ਗੱਡੀ ਆਤ ਕਰਾਉਂਦੇ ਮੁੰਡੇ, ਤੁਹਾਨੂੰ ਸਾਰਾ ਦਿਖਾਉਂਦੇ ਹਿਸਾਬ ਕਿਤਾਬ ਜਿਹਾ। ਕਿਆ ਹੀ ਬਾਤ ਹੈ, ਕਿਆ ਹੀ ਬਾਤਾਂ।
ਵਿੱਚੋਂ ਪੂਰੀ ਯੈਸ ਕਰਾਈ ਮਿੱਤਰਾਂ ਨੇ। ਮਾਤਾ ਵੇਖ ਟਰਾਲਾ ਇੱਧਰ ਬਣਾਇਆ, ਮੁੰਡੇ ਚੱਲੇ ਹੀ ਨਹੀਂ। ਮੈਂ ਥੋੜਾ ਲੇਟ ਜਾਣਾ ਅਜੇ, ਜਾਣਾ ਹੈਗਾ ਏ। ਬਾਕੀ ਜੇ ਮਹਾਰਾਜ ਸੱਦੂਗਾ ਤੇ ਫੇਰ ਹੀ ਜਾਇਆ ਜਾਂਦਾ, ਤੈਨੂੰ ਪਤਾ ਨਾ। ਫੋਟੋਆਂ ਬਹੁਤ ਸੋਹਣੀਆਂ ਲਾਈਆਂ ਯਾਰ। ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ। ਜਾਣਾ ਮਾਰਾ ਤੂੰ ਵੀ?
ਨਹੀਂ ਆ, ਮੈਂ ਕਿਹਾ ਪੰਜਾਹ ਰੁਪਏ ਦੇ ਦੂੰ ਮੱਥਾ ਟੇਕ।
ਆਓ ਫਿਰ ਮੁੰਡੇ ਫੜਾ ਦੇ ਉਹਨੂੰ, ਉਹਨਾਂ ਟੇਕ ਦੇਣਾ ਆਪੇ ਉੱਥੇ। ਹੋਰ ਜਾਣ ਕਿੱਦਾਂ ਹਰ ਕਹਿ ਹੋਰ ਸਹੀ ਕਿੱਦਾਂ ਤਿਆਰੀ ਫਿਰ ਪੂਰੀ? ਆਇਆ ਆਇਆ ਤੈਨੂੰ ਵਲੌਗਰ। ਮੋਟਰਸਾਈਕਲ ਵੀ ਨਾਲ ਲੱਦ ਲਈਏ, ਮੋਟਰਸਾਈਕਲ ਲੈ ਆਈਏ ਨਾਲ।
ਅਸਲ ਚ ਮਹਾਰਾਜ ਵਾਧੇ।
ਕੌਣ ਤੁਸੀਂ? ਤਿਆਰੀ ਤੁਹਾਡੀ ਵੀ ਚੱਲੇ ਨਾਲ? ਕਿਹੜਾ ਟਰਾਲਾ ਫੜਨਾ ਤੁਸੀਂ? ਕੌਣ ਹੁੰਦਾ ਬਹਿਰਾ ਪੁੱਤ? ਚਲੋ ਵਧੀਆ ਵਧੀਆ। ਨਾਲ ਕਮਲੇ ਨੂੰ ਖਾ ਜੂ ਤੁਹਾਡਾ ਸਿਰ।
ਸੁੱਖਾ ਸੁੱਖਾ ਨਹੀਂ ਜਾਣਾ ਸੁੱਖਾ ਸੇ ਕਮਾਂਡਰ ਜੀ। ਪਰੇ ਲਾਲਾ ਮਾਸਾ ਉੱਥੇ ਲਿਆ ਕੇ ਡੱਕਦਾ ਹੀ ਉੱਤੇ ਹੀ।
ਜਾਨ ਜਾਨ ਖੂਬਸੂਰਤੀ ਦਾ ਰਾਜ ਕੀ ਇਹ ਦਿਖਾ ਮੈਨੂੰ ਅੱਜ।
ਚਾਚਾ ਧਿਆਨ ਰੱਖੀ ਇਹਨਾਂ ਦਾ।
ਹੋ ਜਾਨ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਤਿਆਰੀ ਹਰ ਪੂਰੀ?
ਫੋਟੋਗ੍ਰਾਫਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਕਹਿਣ ਜੀ? ਹੋਰ ਜਾਨ ਕਿੱਦਾਂ?
ਵਧੀਆ ਜਿਹਾ ਲਿਆ ਹੀ ਨਹੀਂ ਕਹਿਣਾ ਕਰਨਾ ਜਿਹੜਾ ਉੱਥੇ ਔਖਾ ਸੌਖਾ ਦੱਸਦੀ, ਇੱਥੇ ਆਪਾਂ ਕਰ ਲਾਂਗੇ।
ਓਹੋ, ਬਦਮਾਸ਼ੀ ਵੀ ਕਰਨ ਡਿਆ ਨਾਲ ਨਾਲ।
ਬਦਮਾਸ਼ੀ ਤੇਰਾ ਵਲੋਗ ਚੁੱਗੂ ਸਿਰ ਤੇ ਚੱਲਣ ਦਿਆ, ਤੈਨੂੰ ਪਤਾ ਵੀ ਹੈਗਾ।
ਪਾਣੀ ਪਿਆ ਚੱਲ ਘੁੱਟ ਫਿਰ।
ਆ ਲਓ ਸ਼ਾਹ ਗਲਾਸ ਦੇਖ ਲਿਓ ਵੀਰ ਜੀ।
ਹੋਰ ਦਾ ਕਿੱਦਾਂ ਕਾਇਮ?
ਬਦਮਾਸ਼ੀ ਇੱਥੇ ਹੁਣ ਹੁੱਲੜਬਾਜ਼ੀ ਨਹੀਂ ਨਾ ਕਰਨੀ। ਉਹ ਫੜਾ ਦੇ ਗੁਰਮੀਤ।
ਉਹ ਬੱਲੇ, ਹੋਰ ਜਾਨ ਕਾਇਮ ਸੇ ਤਾਂ
ਹੁੱਲੜਬਾਜ਼ੀ ਨਹੀਂ ਗੁਰਮੀਤ, ਸਮਝਾ ਦੇ ਇਹਨਾਂ ਨੂੰ ਕਰਨੀ ਉੱਥੇ।
ਜਾਣ ਨੇ ਏਸੀ ਵੀ ਕੱਢਿਆ, ਤਿਆਰੀ ਕੀਤੀ ਪੂਰੀ। ਇਹਨੂੰ ਹੁਣ ਟਰਾਲੇ 'ਚ ਫਿੱਟ ਕਰਨਾ, ਪਤਾ ਨਹੀਂ ਕਿੱਦਾਂ ਕਰਨਾ ਜੇ। ਧੋ ਧਾ ਕੇ ਰੱਖਿਆ ਮੈਂ ਸਾਰਾ ਏਸੀ ਓਕੇ ਰਿਪੋਰਟ ਕਰਕੇ, ਨਵਾਂ ਏਸੀ ਇਹ। ਹੁਣ ਟਰਾਲੇ ਜਾਂ ਟਰਾਲੇ 'ਚ ਫਿੱਟ ਕਰਨਾ ਇਹਨੂੰ ਹੁਣ ਪੂਰੀ ਯੈਸ ਕਰਾਓਗੇ ਹੈ?
ਟਰਾਲੇ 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 ਜਾਣਾ ਉਹ ਸਾਹਮਣੇ ਟਰਾਲਾ।
ਟਰਾਲਾ ਵਿਖਾਤਾ ਮੈਂ ਕਰ ਫੇਰ ਵਿਖਾਉਣੇ ਨੂੰ।
ਟਰਾਲਾ ਅਗਲੀ ਵਾਰ ਆਪਾਂ ਖੜਿਆ ਏ ਵਧੀਆ ਬਣਾ ਕੇ ਤੇ ਐਰ ਕੀ ਰੇਟ ਹੋ ਗਏ ਤੇ ਆਪਣਾ ਲੈ ਗਏ ਐਰ ਕੀ ਜਸਪੁਰੀ ਇੱਕ ਆਪਾਂ ਕਰਨੇ ਤਿਆਰ ਹੋਰ ਉੱਤੇ ਮੈਂ ਜਾਣਾ ਇੱਥੇ ਨਾਲ ਜਾਣਗੇ ਨਾਲ ਲੱਗ
ਨਹੀਂ ਯਾਰ ਕੀ ਵੀ ਯੈਸ ਪੂਰੀ ਆ। ਚਲੋ ਚਲੋ ਚਲੋ।
ਕੁੰਡਾ ਨਹੀਂ ਹੈਗਾ, ਉੱਥੋਂ ਹੀ ਲੈਣਾ ਪੈਣਾ। ਚੱਲ ਲੈ ਫਿਰ ਗੱਗੂ ਚੱਲਦੀ ਐ ਤੂੰ ਕਰਦਾ ਰੇ ਆ
ਹਾਂ ਤੇ ਫਿਰ ਚੁੱਕ ਸਕਦਾ ਗੱਲਾਂ ਕਿ ਨਹੀਂ?
ਚੁੱਕ ਨਹੀਂ ਆਪਾਂ ਇਹ ਬੂਹਾ ਖੋਲ ਲਈ ਇੱਕ ਮਿੰਟ, ਮੁੜ ਕੇ ਐਵੇਂ ਨੁਕਸਾਨ ਹੋ ਸਕਦਾ ਹੈ।
ਬੂਹਾ ਖੋਲ ਪਹਿਲਾਂ ਵੱਡਾ, ਫੇਰ ਨਿਕਲਣਾ ਏ।
ਆਪਾਂ ਐਸੇ ਕਰਕੇ ਰਿਸਕ ਨਹੀਂ ਨਾ ਲੈ ਸਕਦੇ ਨੁਕਸਾਨ।
ਸਾਰਾ ਖੋਲ ਬੂਹਾ ਸਾਰਾ ਤੂੰ। ਚੱਲ ਹੁਣ
ਲਓ ਜੀ, ਆਪਾਂ ਗੇਟ ਦਿੱਤਾ ਖੋਲ, ਹੁਣ ਆਪਾਂ ਏਸੀ ਦੀ ਕਰਨ ਲੱਗਿਆ ਫਿਟਿੰਗ।
ਉਹ ਮੀਟਰ ਮੀਟਰ ਵੇ ਸਾਈਡ ਤੇ ਖੋਲਣਾ ਤਾਰ ਮੀਟਰ।
ਸਾਲਾ ਉੱਪਰ ਹੀ ਬੜਾ ਟਰਾਲਾ ਦੇ।
ਹਾਂ ਜਾਣ ਓਕੇ, ਕਿੱਦਾਂ ਤਿਆਰੀ?
ਠੀਕ ਹੈ, ਕਿੱਥੇ ਕੁ ਰੱਖਣਾ ਈ
ਨਹੀਂ ਚਲੋ ਤੁਸੀਂ ਤੁਹਾਡੇ ਮਗਰੇ ਆਵਾਂਗੇ ਅਸੀਂ ਬਾਰਾਂ ਤਰੀਕ ਨੂੰ।
ਚੰਦ?
ਸਾਰੀ ਤਿਆਰੀ ਕਰ ਲਈ ਮੁੰਡਿਆਂ ਨੇ। ਕਿੱਦਾਂ ਜਾਣਾ? ਸਾਰੀ ਤਿਆਰੀ
ਥੱਲੇ ਵਿਛਾ ਕੇ ਨਾ ਗੱਦੇ ਦੇ ਥੱਲੇ ਪਾ ਦਿਆ ਕਰਨੇ ਸਾਰੇ।
ਓਕੇ। ਏਸੀ ਸੀ ਜਾਨ ਰਖਾਤਾ ਅਸੀਂ, ਸੈੱਟ ਕਰਤਾ ਜਾ ਕੇ ਨਾ ਵੀ ਆਪੇ ਹੁਣ ਕਰ ਲੈਣਾ ਉੱਥੇ ਪਹੁੰਚ ਕੇ। ਬਾ ਠੀਕ ਹੈ ਜਾਨ, ਠੀਕ ਹੈ, ਨਹੀਂ ਹਿਲਦਾ। ਹਾਂ ਸਰਾਣਾ ਅੱਗੇ ਲਾ ਦੇ ਇਹਦੇ।
ਆ ਫੜਾਈ।
ਮੀਟਰ ਮੂਟਰ ਰੱਖ ਦੋ ਅੱਗੇ। ਹਾਂ ਸਾਰਾ ਸਮਾਨ ਫੜਾ ਦੇ ਇਹਨਾਂ ਨੂੰ। ਚਲੋ ਜਾਣ ਵਾਰੂ ਆ ਕੇ ਤੁਰਨ ਮੁੰਡੇ।
ਹੋ ਗਈ ਗੱਡੀ ਸਟਾਰਟ।
ਆਪਾਂ ਦੋਵੇਂ ਜਣੇ ਮੋਟਰਸਾਈਕਲ ਫੜ ਲਾਂਗੇ, ਉੱਥੋਂ ਪਾ ਦਾਂਗੇ।
ਉਹ ਖਲੋ ਜਾ, ਖਲੋ ਜਾ, ਖਲੋ ਜਾ, ਕਾਲਾ ਨਾ ਪੈ, ਕਾਲਾ ਨਾ ਪੈ ਜਾਣ, ਕਾਲਾ ਨਾ ਪੈ।
ਲਾਈ ਮੜਾ
ਚੱਲ
ਕਿਹਦਾ ਫਾਇਦਾ ਵਾ?
ਧਿਆਨ ਨਾਲ, ਹੌਲੀ ਜਾਈ,
ਚਾਚਾ ਮੇਰੇ ਲੈ ਯਾਰ ਮੋਟਰਸਾਈਕਲ
ਹੌਲੀ ਜਾਈ, ਹੌਲੀ ਹੌਲੀ ਹੌਲੀ
ਮੈਂ ਲੈ ਕੇ ਆ ਗਿਆ।
ਹੌਲੀ
ਹੋਰ ਕਿੱਥੇ
ਚੱਲ ਜਾਣ,
ਤੇ ਪੈਰ ਕੀ ਨਾ ਹੈ ਰੱਖ ਦੇ ਬੱਚੇ ਉਹ ਅਰੇ
ਜਾਣ ਦੇ ਵਾਰੂ ਆ ਕੇ।
ਪੂਰਾ ਤੇਰੇ ਤੋਂ ਗੱਲ ਨਹੀਂ ਨਾ ਭਾਈ। ਇੱਥੋਂ ਤੁਰ ਪਏ ਜੋ,
The Bluetooth device is pair.
ਇੱਥੋਂ ਤੁਰ ਪਏ ਜੋ, ਇੱਥੋਂ ਬਹਿ ਜਾ ਰਹਿ ਕੇ, ਹੁਣ ਸਾਨੂੰ ਨਹੀਂ ਪਤਾ।
ਓਕੇ ਜਾਣਾ, ਬਾਏ ਬਾਏ ਕਰ ਦੋ ਮੁੰਡਿਆਂ ਸਾਰਿਆਂ ਨੂੰ।
ਸਾਲਿਆ ਕਰਦੀ ਮੈਂ ਵਿੱਚ ਗਾਲਾਂ ਕੱਢਣ ਦਿਆਂ।
ਤੂੰ ਜ਼ਬਾਨ ਮੂੰਹ 'ਚ ਪਾ ਲਿਆ ਕਰ, ਕੁੱਤੇ ਵਾਂਗੂ ਤੇਰੀ ਚੱਲੀ ਜਾਂਦੀ ਤੇਰੀ।
ਮੈਂ ਤੇ ਬੱਪੂ ਨੂੰ ਪਹਿਲਾਂ।
ਓਕੇ ਜਾਨ। ਲਓ ਜਾਨ, ਘਰੇ ਆਪਾਂ ਪਹੁੰਚ ਗਏ ਆ। ਸ਼ਾਹ ਨਹੀਂ ਚਲ ਗਏ ਟਰਾਲਾ ਲੈ ਕੇ, ਪਹਿਲਾਂ ਪਹੂਣ ਸਾਹਿਬ ਮੱਥਾ ਟੇਕਿਆ ਤੇ ਫਿਰ ਗਾਂਹ ਜਾਣਗੇ ਉਹ। ਤੇ ਆਪਣਾ ਅਜੇ ਕੀ ਪਲਾਨ ਹੈ ਕੁਝ ਨਹੀਂ ਕਹਿ ਸਕਦੇ, ਤੇ ਬਾਰਾਂ ਤਰੀਕ ਨੂੰ ਵੇਖਾਂਗੇ ਜਦੋਂ ਟਰਾਲਾ ਜਾਣਾ ਵਾ। ਫਿਲਹਾਲ ਅਜੇ ਕੋਈ ਪਲਾਨ ਨਹੀਂ ਜਾਣ ਦਾ। ਤੇ ਐਸ਼ਮੀ ਤੁਰਾ ਪੁੱਤ। ਬਾਕੀ ਉਹ ਗਏ ਮੇਰੇ ਖਿਆਲ ਨਾਲ ਇਹ ਦਸ ਤੋਂ ਬਾਰਾਂ ਜਾਣੇ ਆ, ਵਧੀਆ ਟਰਾਲੇ ਜਾਣੇ, ਇੰਨੇ ਜਾਣੇ ਜਾਣ ਵਧੀਆ ਰਹਿੰਦੇ ਆ ਵੀ ਖੁੱਲੇ ਡੁੱਲੇ ਬਹਿ ਜਾਂਦੇ ਰਮਾਨ ਨਾਲ, ਜ਼ਿਆਦਾ ਮੁਲਕ ਬਾਅਦ ਉਤਰ ਨਹੀਂ ਆਉਂਦਾ। ਠੀਕ ਹੈ, ਜਿੱਦਾਂ ਹੈਗੇ ਵਧੀਆ। ਤੇ ਆ ਗੱਡੀ ਦਾ ਵੀ ਆਪਾਂ ਜਾਣ ਕੱਲ ਪਰਸੋਂ ਦਾ ਕੰਮ ਕਰਾਉਣਾ ਸੀ, ਸਰਵਿਸ ਸਰਵਿਸ ਕਰਾਉਣੀ ਹੈ, ਸਟੀਅਰਿੰਗ ਦਾ ਕੰਮ ਹੋਣਾ, ਟਾਇਰ ਟੂਰ ਪੈਣ ਵਾਲੇ, ਇਹਨੂੰ ਐ ਓਕੇ ਰਿਪੋਰਟ ਬਣਾ ਦੇਣਾ, ਕਿਉਂਕਿ ਇਹ ਗੱਡੀ ਹੁਣ ਜਾਣਾ ਆਪਣੇ ਕੋਲ ਰਹਿਣੀ ਜ਼ਿਆਦਾਤਰ, ਕਿਉਂਕਿ ਭੈਣ ਤੇ ਭਾਜੀ ਹੁਣੀ ਚੱਲ ਗਏ ਆ ਬਾਹਰ ਫੋਰਨ, ਇਹ ਹੁਣ ਆਪਣੇ ਕੋਲ ਰਹਿਣੀ ਹੈ। ਤੇ ਇਹਦਾ ਕੰਮ ਕੁਮ ਕਰਾ ਕੇ ਯੈਸ ਕਰਾਉਂਦੇ ਆ। ਤੇ ਬਾਕੀ ਬੁਲਟ ਵੀ ਆਪਣੇ ਕੋਲ ਲੱਗਾ ਹੈ, ਸਾਰੇ ਸੰਦ ਅੰਦਰ, ਕੇਟੀਐਮ ਅੰਦਰ ਲੱਗਾ। ਤੇ ਅੱਜ ਦੇ ਵਲੌਗ ਲਈ ਇੰਨਾ ਕੀ ਆ, ਬਹੁਤ ਦਿਨਾਂ ਬਾਅਦ ਵਲੌਗ ਪਾਉਣ ਲੱਗਾ ਤੇ ਸੌਰੀ ਵਲੌਗ ਡੇਲੀ ਨਹੀਂ ਅਪਲੋਡ ਕਰ ਪਾਉਂਦਾ, ਬਣਾਉ ਬਣਦੇ ਬਹੁਤ ਘੱਟ ਆ। ਤੇ ਵੇਖਾਂਗੇ ਫੇਰ ਕਿਸੇ ਦਿਨ ਕਿੱਦਾਂ ਵਲੌਗ ਬਣੂਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਲਵ you. ਤੇ ਵਲੌਗ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਮਰਜ਼ੀ ਕਰ ਦਿਓ। ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਸੌਰੀ ਫॉर ਲੇਟ ਵਲੌਗ, ਪਰ ਜੋ ਕੁਝ ਹੈਗਾ ਤੁਹਾਡੇ ਸਾਹਮਣੇ ਹੀ ਆ। ਸਤਿ ਸ੍ਰੀ ਅਕਾਲ ਤੇ ਲਵ you ਸਾਰਿਆਂ ਨੂੰ, ਬਾਏ ਬਾਏ।